ਲਓ ਜੀ, ਅੱਜ ਦਾ ਵਲੌਗ ਜਿਹੜਾ ਸਟਾਰਟ ਹੋਇਆ ਵਾ, ਉਹ ਆਪਣਾ ਹੋਇਆ ਵਾ ਜੀ, ਅਸੀਂ ਪਹਿਲਾਂ ਪ੍ਰਸ਼ਾਦਾ ਛਕਣ ਚੱਲੇ ਆਂ ਤੇ ਅੱਜ ਦਾ ਜਿਹੜਾ ਵਲੌਗ ਆ, ਉਹ ਸਾਡਾ ਲਾਸਟ ਆ ਇੱਥੇ ਸ੍ਰੀ ਹਜ਼ੂਰ ਸਾਹਿਬ ਨੰਦੇੜ ਦੇ ਵਿੱਚ। ਤੇ ਅਸੀਂ ਸਾਰੇ ਜਣੇ ਚੱਲੇ ਆਂ ਪ੍ਰਸ਼ਾਦਾ ਛਕਣ। ਇੱਥੋਂ ਤੁਹਾਨੂੰ ਮਿਲਿਆ ਜੀ ਦਹੀਂ, ਨਾਲ ਪ੍ਰਸ਼ਾਦਾ ਤੇ ਨਾਲ ਲੱਸੀ। ਤੇ ਹੁਣ ਅਸੀਂ ਚੱਲੇ ਆਂ ਜੀ ਗੋਬਿੰਦ ਬਾਗ, ਜਿਹੜਾ ਕਿ ਰਾਤ ਨੂੰ ਤੇ ਪ੍ਰੋਗਰਾਮ ਉੱਥੇ ਚੱਲਦਾ ਹੀ ਚੱਲਦਾ ਵਾ, ਪਰ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਆਂ ਉੱਥੇ ਦਿਨ ਦਾ ਦ੍ਰਿਸ਼। ਤੇ ਆਹ ਗੁਰਦੁਆਰਾ ਆਉਂਦਾ ਰਾਹ 'ਚ, ਇਤਿਹਾਸਕ ਗੁਰਦੁਆਰਾ ਸ਼ਹੀਦਗੰਜ ਸਾਹਿਬ। ਤੇ ਆਪਾਂ ਇੱਧਰ ਕਦੀ ਨਹੀਂ ਆਏ, ਆਹ ਗਲੀ ਜਿਹਦੇ ਵਿੱਚ ਪੈਂਦਾ ਵਾ। ਤੇ ਜਾਣ ਅਸੀਂ ਗੋਬਿੰਦ ਬਾਗ ਨੂੰ ਡਏ ਹਾਂ ਤੇ ਪਰ ਰਾਹ 'ਚ ਗੁਰਦੁਆਰਾ ਆ ਗਿਆ, ਇੱਥੇ ਵੀ ਮੱਥਾ ਟੇਕ ਲੈਂਦੇ ਆਂ। ਤੇ ਆਹ ਗੁਰਦੁਆਰਾ ਸਾਹਿਬ ਤੁਸੀਂ ਵੇਖ ਸਕਦੇ ਜੀ, ਇਤਿਹਾਸਕ ਆ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਮੈਂ ਦੱਸਦਾ ਵਾਂ, ਬਾਕੀ ਤੁਸੀਂ ਪਹਿਲਾਂ ਵੇਖ ਲਓ ਗੁਰਦੁਆਰਾ ਸਾਹਿਬ ਜਿਹੜੇ ਆ ਸ਼ਸਤਰ ਆ ਉਹਨਾਂ ਟਾਈਮਾਂ ਦੇ ਆ ਸਿੰਘਾਂ ਦੇ ਜਿਹੜੇ ਅੰਦਰ ਪਏ ਆ। ਤੇ ਇਹ ਗੁਰਦੁਆਰੇ ਦਾ ਇਤਿਹਾਸ ਤੁਹਾਨੂੰ ਦੱਸਦੇ ਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਢਾਲਾਂ ਭਰ ਭਰ ਕੇ ਜਿਹੜਾ ਉਹ ਸੋਨਾ ਵੰਡਿਆ ਸੀ ਨਾ, ਜਿਹੜੇ ਸਿੰਘ ਕਹਿੰਦੇ ਸੀ ਵੀ ਅਸੀਂ ਵਾਪਸ ਜਾਣਾ ਵਾ, ਤੇ ਬਾਅਦ ਚ ਕਈ ਸਿੰਘ ਕਹਿੰਦੇ ਸੀ ਵੀ ਅਸੀਂ ਵਾਪਸ ਨਹੀਂ ਜਾਣਾ, ਸਾਡੀ ਜਿਹੜੀ ਯਾਦ ਆ ਉਹ ਤੁਹਾਡੇ ਚਰਨਾਂ ਦੇ ਵਿੱਚ ਹੋਵੇ। ਤੇ ਉਹਨਾਂ ਦਾ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਵਾਅਦਾ ਕੀਤਾ ਸੀ ਕਿ ਕੋਈ ਗੱਲ ਨਹੀਂ ਵੀ ਤੁਹਾਡਾ ਜਿਹੜਾ ਵਾਅਦਾ ਵਾ ਉਹ ਕਬੂਲ ਕੀਤਾ ਜਾਊਗਾ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਬਣਾਇਆ ਵਾ ਨਾ, ਇਹ ਉਹਨਾਂ ਸਿੰਘਾਂ ਦੀ ਯਾਦ ਦੇ ਵਿੱਚ ਬਣਾਇਆ ਵਾ। ਜਦੋਂ ਉਹ ਸ਼ਹੀਦ ਹੋ ਗਏ ਸੀ, ਮੁਸਲਮਾਨਾਂ ਦਾ ਜ਼ੋਰ ਚੱਲ ਗਿਆ ਸੀ ਤੇ ਉਹ ਇੱਥੇ ਸ਼ਹੀਦ ਹੋਏ ਸੀ। ਲਾਗੇ ਗੋਦਾਵਰੀ ਨਦੀ ਵੀ, ਸੰਸਕਾਰ ਵੀ ਕਰ ਸਕਦੇ ਸੀ, ਪਰ ਉਹ ਨਹੀਂ, ਉਹਨਾਂ ਦਾ ਇੱਥੇ ਸੰਸਕਾਰ ਕੀਤਾ ਗਿਆ ਸੀ ਲਾਸਟ ਟਾਈਮ ਸਿੰਘਾਂ ਦਾ। ਤੇ ਯਾਦਗਾਰੀ ਆ ਗੁਰਦੁਆਰਾ। ਤੇ ਗੁਰਦੁਆਰਾ ਪੈਂਦਾ ਜੇ ਜਦੋਂ ਆਪਾਂ ਗੋਬਿੰਦ ਬਾਗ ਨੂੰ ਜਾਂਦੇ ਆ ਨਾ, ਜਦੋਂ ਆਪਾਂ ਗੋਬਿੰਦ ਬਾਗ ਨੂੰ ਜਾਂਦੇ ਆ ਤੇ ਆਹ ਗੁਰਦੁਆਰੇ ਦਾ ਪਹਿਲਾਂ ਲਿਖਿਆ ਵਾ ਇਤਿਹਾਸਕ ਗੁਰਦੁਆਰਾ ਸ਼ਹੀਦਗੰਜ ਸਾਹਿਬ। ਤੇ ਬਿਲਕੁਲ ਆਹ ਜਿਹੜੀ ਗਲੀ ਦੇ ਵਿੱਚ ਅੰਦਰ ਵੜ ਕੇ ਨਾਲ ਹੀ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ। ਆਹ ਸੱਚਖੰਡ ਸਾਹਿਬ ਆ, ਸੱਚਖੰਡ ਸਾਹਿਬ ਤੋਂ ਬਸ ਇੱਥੇ ਆਉਣਾ ਵਾ ਤੇ ਆਹ ਗੁਰਦੁਆਰਾ ਸਾਹਿਬ ਇੱਧਰ ਨੂੰ। ਤੇ ਹੁਣ ਅਸੀਂ ਜਾਂਦੇ ਆ ਜੀ ਸਿੱਧਾ ਹੀ ਗੋਬਿੰਦ ਬਾਗ ਨੂੰ। ਇਹ ਗਲੀ ਆ ਨਾ ਜਿਹੜੀ ਸਿੱਧੀ, ਇਹ ਗੋਬਿੰਦ ਬਾਗ ਨੂੰ ਜਾਂਦੀ ਆ। ਤੇ ਇੱਧਰ ਜਿਹੜੀਆਂ ਮੱਝਾਂ ਵਾ ਨਾ, ਇਹਨਾਂ ਦੇ ਇੱਧਰ ਦੇਖੋ ਸਿੰਗ ਵੇਖੋ ਕਿੱਡੇ ਕਿੱਡੇ ਜੇ। ਤੇ ਤੁਸੀਂ ਵੇਖ ਸਕਦੇ ਜੇ ਵੀ ਸਿੰਗਾਂ ਵਾਲੀਆਂ, ਕਿੱਡੇ ਕਿੱਡੇ ਸਿੰਗਾਂ ਵਾਲੀਆਂ ਮੱਝਾਂ ਵਾ ਇਹ। ਤੇ ਆਹ ਇਹਦੇ ਸਾਹਮਣੇ ਅਸੀਂ ਆ ਗਏ ਆ ਜੀ ਗੋਬਿੰਦ ਬਾਗ, ਗੋਬਿੰਦ ਬਾਗ ਸਾਹਿਬ। ਅਸੀਂ ਆ ਗਏ ਆ ਜੀ ਗੋਬਿੰਦ ਬਾਗ ਸਾਹਿਬ। ਤੁਸੀਂ ਵੇਖ ਸਕਦੇ ਜੀ, ਫਰੰਟ ਤੇ ਇਹਨਾਂ ਨੇ ਬੜੀ ਵਧੀਆ ਸਜਾਵਟ, ਫੁੱਲ ਲਾਏ ਆ। ਤੇ ਹੁਣ ਆਪਾਂ ਚੱਲੇ ਆ ਜੀ ਇਹਦੇ ਅੰਦਰ। ਗੁਰਦੁਆਰਾ ਗੋਬਿੰਦ ਬਾਗ ਸਾਹਿਬ, ਕਿਉਂਕਿ ਇਹਦੇ ਅੰਦਰ ਗੁਰਦੁਆਰਾ ਸਾਹਿਬ ਵੀ ਹੈਗਾ ਵਾ। ਤੇ ਗੋਬਿੰਦ ਬਾਗ ਦੇ ਅੰਦਰ ਐਂਟਰੀ ਇਸ ਤਰ੍ਹਾਂ ਕਿ ਇੱਧਰਲੇ ਪਾਸੇ ਵੀ ਪਾਰਕ ਜਿਹੀ ਬਣੀ ਆ ਤੇ ਇੱਧਰਲੇ ਪਾਸੇ ਵੀ ਪਾਰਕ ਬਣੀ ਆ। ਤੇ ਐਦਾਂ ਜਿਹੜੀ ਆ ਸੰਗਤ ਆ, ਇਹ ਸਾਰੀ ਆ ਜਾਂਦੀ ਆ। ਆਹ ਉੱਥੇ ਵਾਟਰ ਕੂਲਰ ਲੱਗਾ ਪਾਣੀ ਪੀਣ ਲਈ। ਬਾਕੀ ਬਹੁਤ ਸ਼ਾਂਤੀ ਇੱਥੇ।
ਤੇ ਐਦਾਂ ਜਿਹੜਾ ਰਾਹ ਜਾਂਦਾ ਵਾ ਜੀ, ਇੱਧਰਲੇ ਪਾਸੇ ਨੂੰ ਵੀ ਬਥੇਰਾ ਬਾਗ ਬਣਾਇਆ ਵਾ। ਗੋਬਿੰਦ ਬਾਗ ਸਾਹਿਬ ਤਾਈਓ ਨਾਮ ਰੱਖਿਆ ਗਿਆ ਵਾ। ਤੇ ਉਹ ਗੁਰਦੁਆਰਾ ਆਪਣਾ ਸਾਹਮਣੇ ਆ ਗਿਆ। ਤੁਸੀਂ ਵੇਖ ਸਕਦੇ ਵੀ ਕਿੰਨੇ ਤਰ੍ਹਾਂ ਦੇ ਫੁੱਲ ਲੱਗੇ ਆ। ਤੇ ਇੱਧਰ ਦੇਖੋ, ਆ ਕਿੱਡਾ ਸੋਹਣਾ ਬਣਾਇਆ ਸਜਾਵਟ ਵਾਲਾ। ਪਾਣੀ ਆਉਣ ਡਿਆ ਉੱਧਰ ਦੇਖੋ, ਪਾਣੀ ਆਉਣ ਡਿਆ, ਸਜਾਵਟ ਲਈ ਬੜਾ ਸੋਹਣਾ ਬਣਾਇਆ ਗਿਆ ਵਾ। ਤੇ ਦਿਨੇ ਇੱਥੇ ਘੱਟ ਹੀ ਆਉਂਦੇ ਆ, ਜ਼ਿਆਦਾ ਰਾਤ ਨੂੰ ਆਉਂਦੇ, ਕਿਉਂਕਿ ਇੱਥੇ ਲੇਜ਼ਰ ਸ਼ੋਅ ਚੱਲਦਾ। ਲੇਜ਼ਰ ਸ਼ੋਅ ਵਾਲੀ ਤੁਹਾਨੂੰ ਵਿਖਾਉਂਦੇ ਆ। ਪਹਿਲਾਂ ਤੁਹਾਨੂੰ ਆਹ ਦਿਨ ਦਾ ਜਿਹੜਾ ਇੱਧਰਲੇ ਪਾਸੇ ਵਾਲਾ ਜਿਹੜਾ ਵਿਊ ਆ, ਉਹ ਦਿਖਾ ਦਈਏ। ਤੇ ਆਹ ਵੇਖੋ ਸੰਗਤ ਜਿਹੜੀ ਆ, ਉਹ ਉੱਧਰ ਆਣ ਕੇ ਫੋਟੋ ਫੂਟੋਆਂ ਲਵਾਉਂਦੇ ਆ ਯਾਦਗਾਰੀ। ਬਾਕੀ ਸਾਰਾ ਇਸ ਤਰ੍ਹਾਂ ਦਾ ਵਾ ਤੇ ਇਸ ਤਰ੍ਹਾਂ ਸਾਰੇ ਪਾਸੇ ਪਾਰਕਾਂ ਬਣਾਈਆਂ ਗਈਆਂ ਵਾ। ਇੱਧਰ ਦੇਖੋ, ਤੇ ਬੈਠਣ ਨੂੰ ਵੀ ਉਹ ਲਾਏ ਆ ਬੈਂਚ ਬੁੰਚ, ਕਿੱਡੇ ਸੋਹਣੇ ਲਾਏ ਆ। ਤੇ ਬਹੁਤ ਹੀ ਸੰਘਣੀ ਛਾਂ ਵਾ, ਤੁਹਾਨੂੰ ਮੈਂ ਦਿਖਾਉਣਾ ਜਾ ਕੇ ਲਾਗੋਂ। ਤੇ ਬੜੀ ਸ਼ਾਂਤੀ ਇੱਥੇ ਆ। ਫੁੱਲ ਕਿੱਡੇ ਸੋਹਣੇ ਸੋਹਣੇ ਆ। ਬੜੀ ਸੰਘਣੀ ਛਾਂ ਜੇ ਆ ਜਿਹੜੇ ਰੁੱਖ ਦੀ। ਇਹ ਦੇਖੋ। ਆਹ ਭਾਊ ਹੋਣੀ ਇੱਥੇ ਸੁੱਤੇ ਅਰਮਾਨ ਨਾਲ। ਤੇ ਇੱਥੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਵਾਂ, ਜਿਹੜੀਆਂ ਪਾਈਪਾਂ ਵਿਛਾਈਆਂ ਵਾ ਨਾ, ਇਹ ਪਾਈਪਾਂ ਦੇ ਵਿੱਚ ਪਾਣੀ ਛੱਡ ਦਿੰਦੇ ਆ ਇਹ। ਜਦੋਂ ਇਹ ਪਾਣੀ ਛੱਡ ਦਿੰਦੇ ਆ ਨਾ, ਇਹ ਪੈਪ ਦੇ ਰਾਹੀਂ ਪਾਣੀ ਪੈਂਦਾ ਵਾ, ਨਾ ਕਿ ਇਹਦੇ ਵਿੱਚ ਬੋਰ ਹੈਗਾ ਵਾ। ਇੱਥੇ ਕਿਤੇ ਬੋਰ ਨਹੀਂ ਹੈਗਾ। ਸਾਰੇ ਮਹਾਰਾਸ਼ਟਰ ਦੇ ਵਿੱਚ ਅਸੀਂ ਉਦਣ ਕੀਤਾ ਪਤਾ ਤੇ ਆਂਹਦੇ ਵੀ 25 ਤੋਂ 30 ਲੱਖ ਰੁਪਈਆ ਖਰਚਾ ਆ ਜਾਂਦਾ ਵਾ। ਤੇ ਪਹਿਲੀ ਗੱਲ ਕਿਸਮਤ ਵਾਲਾ ਹੁੰਦਾ ਜਿਹੜਾ ਬੰਦਾ ਜਿਹਦੇ ਬੋਰ ਚੋਂ ਪਾਣੀ ਨਿਕਲ ਜੇ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਵਿਊ, ਜਿਹੜਾ ਕਿ ਗੋਲ ਆ। ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਗਿਆ ਵਾ ਗੋਬਿੰਦ ਬਾਗ ਸਾਹਿਬ ਦੇ ਵਿੱਚ। ਜਿਹੜਾ ਥੱਲੇ ਦਾ ਜਿਹੜਾ ਸਟਰਕਚਰ ਆ, ਉਹ ਵੀ ਬਿਲਕੁਲ ਗੋਲ ਆ। ਤੇ ਮੱਥਾ ਟੇਕਣ ਤੋਂ ਬਾਅਦ 'ਚ ਮੈਂ ਚੱਲਿਆ ਵਾਂ ਜੀ ਹੁਣ ਤੁਹਾਨੂੰ ਦਿਖਾਉਣ ਉਹ ਉਧਰ, ਜਿੱਥੇ ਰਾਤ ਨੂੰ ਲੇਜ਼ਰ ਸ਼ੋਅ ਚੱਲਦਾ ਵਾ। ਤੇ ਉੱਥੇ ਫੁਹਾਰੇ ਜਿਹੜੇ ਆ ਉਹ ਬਿਲਕੁਲ ਐਂ ਕਰਕੇ ਪਾਣੀ ਜਿਹੜਾ ਤਾਂਹ ਨੂੰ ਚੁੱਕ ਦਿੰਦੇ ਆ ਤੇ ਮਗਰਲੇ ਪਾਸੇ ਜਿਹੜਾ ਉਹਦੇ ਲੇਜ਼ਰ ਵੱਜਦੀ ਆ। ਮਤਲਬ ਪੂਰਾ ਵਿਊ ਫਿਲਮ ਦਿਖਾਈ ਜਾਂਦੀ ਆ 10 ਗੁਰੂਆਂ ਦੀ, ਵੀ 10 ਗੁਰੂਆਂ ਦੀ ਕੀ ਜਰਨੀ ਸੀ, ਉਹਦੇ ਤੇ ਸਾਰਾ ਵਿਖਾਇਆ ਜਾਂਦਾ। ਤੇ ਜੇ ਲੱਗਾ ਸਮਾਂ ਤੇ ਦਿਖਾਵਾਂਗੇ। ਪਹਿਲੀ ਗੱਲ ਸਾਡਾ ਸਮਾਂ ਨਹੀਂ ਲੱਗਣਾ ਕਿਉਂਕਿ ਅੱਜ ਲਾਸਟ ਦਿਨ ਹੈ ਇੱਥੇ ਸਾਡਾ। ਤੇ ਮੁੜ ਕੇ ਅਸੀਂ ਕੱਲ੍ਹ ਨੂੰ ਚੱਲ ਜਾਣਾ, ਟ੍ਰੇਨ 'ਚ ਹੋਣਾ ਇਸ ਟਾਈਮ ਤੇ। ਮੈਂ ਤੁਹਾਨੂੰ ਦਿਖਾਉਣਾ ਵਾ ਜੀ, ਆਹ ਵੇਖੋ ਲੇਜ਼ਰ ਸ਼ੋਅ ਵਾਲਾ ਸਿਸਟਮ, ਜੋ ਕਿ ਇਸ ਤਰੀਕੇ ਦਾ ਬਣਾਇਆ ਵਾ। ਉਧਰਲੇ ਪਾਸੇ ਸੰਗਤਾਂ ਆਣ ਕੇ ਤੇ ਆਹ ਜਿਹੜੀਆਂ ਪੌੜੀਆਂ ਬਣਾਈਆਂ ਵਾ, ਆਹ ਪੌੜੀਆਂ ਤੇ ਸੰਗਤਾਂ ਬਹਿ ਜਾਂਦੀਆਂ ਵਾ।
ਤੇ ਇੱਥੇ ਸਾਰੀ ਸੰਗਤ ਆਣ ਕੇ ਬਹਿ ਜਾਂਦੀ, ਸਾਰਾ ਭਰ ਜਾਂਦਾ ਏ ਰਾਤ ਨੂੰ। ਤੇ ਤੁਸੀਂ ਵੇਖ ਸਕਦੇ ਜੇ ਵੀ ਆਹ ਵੇਖੋ ਸਿਸਟਮ ਜਿਹੜਾ ਸਾਰਾ ਵਾ, ਉਹ ਮੀਂਹ ਮੂੰਹ ਤੋਂ ਬਚਾਉਣ ਦਾ ਕਰਕੇ ਇਹਨਾਂ ਸਾਰਾ ਢੱਕ ਢੁੱਕ ਕੇ ਰੱਖਿਆ ਵਾ। ਬਾਕੀ ਬੱਤੀ ਬੁੱਤੀ ਤੋਂ ਪਰਹੇਜ਼ ਰੱਖਾਂਗੇ। ਤੇ ਤੁਹਾਨੂੰ ਮੈਂ ਦਿਖਾਉਣਾ, ਪੱਖੇ ਪੁੱਖੇ ਲਾਏ ਬਾਬਿਆਂ ਨੇ। ਇੱਧਰ ਰੱਖੋ, ਆਹ ਪੱਖੇ ਪੁੱਖੇ ਲਾਏ ਆ ਸਿਸਟਮ, ਜਿਹੜੇ ਆਵਾਜ਼ ਜਿਹੜੀ ਆ ਨਾ ਉਹ ਚੁੱਕ ਕੇ, ਆਵਾਜ਼ ਵੀ ਚੁੱਕਦੇ ਆ ਤੇ ਜਿਹੜਾ ਪ੍ਰੈਸ਼ਰ ਆ, ਜਿੱਦਾਂ ਲਾ ਲਓ ਵੀ ਇਹਦੇ ਉੱਤੇ ਆਣ ਕੇ ਜਿਹੜੀਆਂ ਛਿੱਟਾਂ ਪੈਣੀਆਂ ਹੁੰਦੀਆਂ ਵਾ, ਜਿਹੜੀਆਂ ਲਾ ਲਓ ਇਹਨਾਂ ਦੇ ਉੱਤੇ ਛਿੱਟਾਂ ਪੈਣੀਆਂ, ਉਹ ਪੱਖੇ ਚੱਲ ਜਾਂਦੇ, ਪੱਖੇ ਜਿਹੜੀ ਵਾਛੜ ਆ ਨਾ ਉਹ ਬਾਹਰ ਨੂੰ ਮਾਰਦੇ ਚੁੱਕ ਕੇ। ਤੇ ਐਡਾ ਤਗੜਾ ਸਿਸਟਮ ਲਾਇਆ ਜੇ, ਆਹ ਵੇਖੋ ਤੁਸੀਂ ਪ੍ਰੋਜੈਕਟਰ ਵੇਖ ਸਕਦੇ ਜੀ। ਤੇ ਕੁਦਰਤੀ ਫੁੱਲ ਵਿਖਾਵਾਂ ਤੁਹਾਨੂੰ ਇੱਥੇ, ਕੁਦਰਤੀ ਫੁੱਲ ਜਿਹੜੇ ਆ, ਆਹ ਕੁਦਰਤੀ ਆ, ਆਹ ਸਾਰੇ ਪੀਲੇ ਪੀਲੇ। ਤੇ ਹੁਣ ਆਪਾਂ ਚੱਲਦੇ ਆਂ ਜੀ, ਆਹ ਉਧਰ ਲੋਕੀ ਜਿਹੜੇ ਆ ਝੂਟੇ ਝਾਟੇ ਲੈਣ ਦੇ, ਭਲਾ ਵੇਖ ਕੇ ਆਉਂਦੇ ਉਧਰ ਕੀ ਆ। ਤੇ ਹੁਣ ਆਪਾਂ ਵਿਖਾਉਂਦੇ ਆ ਤੁਹਾਨੂੰ ਆਹ ਉਧਰ ਸੰਗਤਾਂ ਝੂਟੇ ਝਾਟੇ ਜਿਹੜੇ ਜਵਾਕ ਲੈਣ ਦੇ ਆ। ਬਾਕੀ ਸੰਗਤਾਂ ਵੇਖਣ ਆਈਆਂ ਵਾ ਗੋਬਿੰਦ ਬਾਗ ਸਾਹਿਬ। ਤੇ ਬਹੁਤੀ ਛਾਂ ਸੰਘਣੀ ਰੁੱਖਾਂ ਦੀ ਆਹੜਿਆਂ ਦੀ। ਤੇ ਬਹੁਤ ਹੀ ਸੋਹਣਾ ਵਾ ਨਾ ਜਿਹੜਾ, ਬੜਾ ਸਕੂਨ ਜਿਹਾ ਵਾ ਇੱਥੇ, ਸ਼ਾਂਤੀ ਜਿਹੀ ਆ, ਕੋਈ ਤੰਗ ਪਰੇਸ਼ਾਨ ਕਰਨ ਵਾਲਾ ਨਹੀਂ ਹੈਗਾ। ਤੇ ਰੁੱਖਾਂ ਦੀ ਠੰਡੀ ਛਾਂ ਵਾ। ਤੇ ਜਵਾਕ ਜਿਹੜੇ ਆ ਉਹ ਪੰਗੇ ਲੈ ਰਹੇ ਆ। ਇੱਧਰ ਵੇਖੋ। ਐਦਾਂ ਦੀ ਬਣਾਈ ਆ ਪਾਰਕ। ਤੇ ਇੱਥੋਂ ਦੇ ਜਿਹੜੇ ਵਸਨੀਕ ਆ, ਜਿਸ ਤਰ੍ਹਾਂ ਕਿ ਆਹ ਬਜ਼ੁਰਗ ਆ ਦੋ ਬੈਠੇ, ਤੇ ਉਹ ਇਸ ਟਾਈਮ ਤੇ ਕਸਰਤ ਕਰਨ ਡਏ ਆ। ਤੇ ਬਾਕੀ ਸੈਰ ਸੂਰ ਕਰਨ ਲਈ ਵੀ ਕਾਫੀ ਤਕੜਾ ਗੋਬਿੰਦ ਬਾਗ ਸਾਹਿਬ। ਤੇ ਹੁਣ ਆਪਾਂ ਚੱਲਦੇ ਆਂ ਜੀ ਵਾਪਸ। ਰੁੱਖ ਇੱਧਰ ਦੇਖੋ ਕਿੱਡੇ ਨੀਵੇਂ ਆ। ਇੱਥੇ ਮੰਜਾ ਡਾਹਿਆ ਹੋਵੇ ਤੇ ਪੂਰੇ ਨਜ਼ਾਰੇ ਆ, ਕੋਈ ਤੰਗ ਨਾ ਕਰੇ। ਤੇ ਤੁਸੀਂ ਸਾਰਿਆਂ ਜਣਿਆਂ ਨੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਮੇਰੇ ਵਲੌਗਾਂ ਨੂੰ। ਮਤਲਬ ਮੈਨੂੰ ਇੰਨੀ ਵੀ ਨਹੀਂ ਆਸ ਚੱਲ ਵੀ ਇੰਨੀ ਕੁ ਵੀ ਆਸ ਹੋਊਗੀ। ਤੇ ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ ਕਮੈਂਟਾਂ 'ਚ, ਚੱਲ ਮੈਨੂੰ ਹੋਰ ਜ਼ਿਆਦਾ ਮੈਨੂੰ ਨਾ ਇੱਕ ਐਨਰਜੀ ਮਿਲੀ ਵੀ ਹਾਂ ਚੱਲ ਹੋਰ ਬਣਾਵਾਂ। ਕਿਸੇ ਵੇਲੇ ਬੰਦੇ ਦਾ ਦਿਲ ਜਿਹਾ ਢਹਿੰਦਾ ਹੁੰਦਾ ਵੀ ਯਾਰ ਚੱਲ ਛੱਡ ਹਨਾ, ਆਪਾਂ ਨੂੰ ਕਿਹੜੇ ਕੋਈ ਲਾਇਕ ਆਉਂਦੇ ਆ ਜਾਂ ਕਮੈਂਟ ਆਉਂਦੇ, ਪਰ ਇੱਕ ਬੰਦੇ ਨੂੰ ਜਿਹੜਾ ਸ਼ੌਂਕ ਆ ਉਹ ਨਹੀਂ ਕਦੀ ਮਰਨਾ ਚਾਹੀਦਾ।
ਜਿਹੜਾ ਬੰਦੇ ਨੂੰ ਸ਼ੌਂਕ ਹੁੰਦਾ ਉਹ ਨਹੀਂ ਮਾਰਨਾ ਚਾਹੀਦਾ, ਤੇ ਆਪਾਂ ਨੂੰ ਸ਼ੌਂਕ ਵੀ ਆ, ਕਿਉਂਕਿ ਸ਼ੌਂਕ ਤੋਂ ਬਗੈਰ ਮਜਬੂਰੀ 'ਚ ਵੀ ਕੰਮ ਲੈ ਲੈਂਦੇ ਲੋਕ, ਪਰ ਜਿਹੜਾ ਬੰਦਾ ਇਕੱਲਾ ਵਾ ਉਹ ਸ਼ੌਂਕ 'ਚ ਕੰਮ ਕਰਦਾ, ਤੇ ਕੰਮ ਚੰਗਾ ਹੋਵੇ ਤੇ ਉਹਦਾ ਚੱਲ ਜਾਂਦਾ, ਮਾੜਾ ਹੋਵੇ ਤੇ ਤਾਂ ਵੀ ਜਨਤਾ ਨੂੰ ਪਤਾ ਲੱਗ ਜਾਂਦਾ। ਤੇ ਇਹ ਸੀ ਜੀ ਗੋਬਿੰਦ ਬਾਗ। ਅਸੀਂ ਹੁਣ ਚੱਲੇ ਆਂ ਜੀ ਸਿੱਧਾ ਸੱਚਖੰਡ ਸਾਹਿਬ ਮੱਥਾ ਟੇਕਣ। ਤੇ ਇੱਥੇ ਤੁਹਾਨੂੰ ਇੱਕ ਹੋਰ ਚੀਜ਼ ਦੱਸਦੇ ਆਂ ਵੀ ਜਿਹੜੀਆਂ ਚੱਪਲਾਂ ਵਾ ਨਾ, ਚੱਪਲਾਂ ਐਦਾਂ ਵੇਖੋ, ਉਹ ਬਾਬੇ ਰੋਕਦੇ ਨਹੀਂ ਆ, ਕਿਉਂਕਿ ਇੱਧਰ ਦੀ ਸਾਈਡ ਥਾਣੀ ਲੰਘ ਜਾਈਦਾ ਵਾ। ਗੁਰਦੁਆਰਾ ਸਾਹਿਬ ਦੇ ਅੰਦਰ ਆ ਤੇ ਪਰ ਇਹਨਾਂ ਸਾਰਿਆਂ ਨੇ ਚੱਪਲਾਂ ਪਾਈਆਂ ਜਿਸ ਤਰ੍ਹਾਂ ਲਾ ਲਓ। ਤੇ ਗੋਬਿੰਦ ਬਾਗ ਤੋਂ ਬਾਅਦ ਚ ਆ ਗਏ ਆ ਜੀ ਅਸੀਂ ਸੱਚਖੰਡ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਤੁਸੀਂ ਵੇਖ ਸਕਦੇ ਜੀ ਵੀ ਮੌਸਮ ਕਿੱਡਾ ਸੋਹਣਾ ਹੋਇਆ ਪਿਆ, ਮਗਰ ਬੱਦਲ ਤੁਸੀਂ ਵੇਖ ਸਕਦੇ ਜੀ। ਤੇ ਇੱਥੇ ਇਸ ਤਰ੍ਹਾਂ ਰਹਿੰਦਾ, ਮੌਸਮ ਦਾ ਕੋਈ ਪਤਾ ਨਹੀਂ ਲੱਗਦਾ। ਤੇ ਅੱਜ ਹੀ ਸਾਡਾ ਇੱਕ ਹਿਸਾਬ ਦਾ ਆਖਰੀ ਜਿਹੜਾ ਦਿਨ ਕਹਿ ਲਓ, ਤੇ ਕੱਲ੍ਹ ਨੂੰ ਅਸੀਂ ਇਸ ਟਾਈਮ ਤੇ ਟ੍ਰੇਨ 'ਚ ਹੋਣਾ ਵਾ। ਵੈਸੇ ਤੇ ਆ ਸਕਦੇ ਅਸੀਂ ਕੱਲ੍ਹ ਨੂੰ ਤੜਕੇ, ਪਰ ਪਤਾ ਨਹੀਂ ਟਾਈਮ ਲੱਗੇ ਕਿ ਨਾ। ਤੇ ਮੱਥਾ ਟੇਕਦੇ ਆਂ, ਅਸੀਂ ਚੱਲਦੇ ਆਂ। ਤੇ ਗੁਰਦੁਆਰਾ ਸਾਹਿਬ ਤੋਂ ਅਸੀਂ ਮੱਥਾ ਟੇਕ ਕੇ ਹੁਣ ਅਸੀਂ ਆ ਗਏ ਆ ਜੀ ਇੱਧਰਲੇ ਪਾਸੇ ਮੋਦੀ ਖਾਨਾ, ਜਿੱਥੇ ਸਾਰਾ ਜਿਹੜੀ ਸਟੋਰੇਜ ਆ ਉਹ ਰੱਖੀ ਗਈ ਆ। ਤੇ ਬਾਕੀ ਪਤਾ ਨਹੀਂ ਹੁਣ ਬਾਬੇ ਅੰਦਰ ਜਾਣ ਦੇਣ ਕਿ ਨਾ, ਵੇਖ ਲੈਨੇ, ਪੁੱਛ ਲੈਨੇ। ਤੇ ਆਹ ਵੇਖੋ, ਆਹ ਸਾਰੀ ਚੱਕੀ ਆ, ਇੱਥੋਂ ਸਾਰਾ ਆਟਾ ਜਿਹੜਾ ਆ ਉਹ ਪੀਹਿਆ ਜਾਂਦਾ ਵਾ। ਤੇ ਇੱਧਰਲੇ ਪਾਸੇ ਕੀ ਆ? ਤੇ ਇੱਥੇ ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਜੇ ਵੀ ਤਿੰਨ ਮਸ਼ੀਨਾਂ ਲਾਈਆਂ ਬਾਬਿਆਂ ਨੇ, ਇੱਕ, ਦੋ ਤੇ ਤਿੰਨ ਆ। ਤਿੰਨ ਮਸ਼ੀਨਾਂ ਲੱਗੀਆਂ ਜਿਹੜੀਆਂ ਪ੍ਰਸ਼ਾਦੇ ਲਾਹੁੰਦੀਆਂ ਵਾ। ਤੇ ਬਾਕੀ ਸਾਰਾ ਵੇਖ ਸਕਦੇ ਤੁਸੀਂ, ਸਾਰਾ ਸਿਸਟਮ ਸੈੱਟ ਕੀਤਾ ਬਾਬਿਆਂ ਨੇ। ਇੱਧਰਲੇ ਪਾਸੇ ਬੜੀ ਤਗੜੀ ਇਹਨਾਂ ਦੀ ਜਿਹੜਾ ਵਾ ਉਹ ਲੰਗਰ ਹਾਲ ਦੇ ਲਾਗੇ ਬਿਲਕੁਲ ਬਣਾਈ ਗਈ ਇੱਕ ਹਿਸਾਬ ਦੀ, ਜਿਹੜਾ ਸਮਾਨ ਰੱਖਿਆ ਜਿੱਥੇ, ਤੇ ਤਕੜਾ ਤਕੜਾ ਸਿਸਟਮ ਲਾਇਆ ਸਾਰਾ ਕੁਛ। ਆਹ ਟੀਨ ਜਿੰਨੇ ਵੀ ਆ ਟੀਨ ਆ, ਇਹ ਸਾਰੇ ਇਹਦੇ ਥੱਲੇ ਇੱਕ ਹੋਰ ਗੋਦਾਮ ਬਣਿਆ ਵਾ, ਉੱਥੇ ਰੱਖੇ ਆ। ਤੇ ਆਹ ਪਰਲੇ ਪਾਸੇ ਤੁਸੀਂ ਵੇਖ ਸਕਦੇ ਲੰਗਰ ਹਾਲ ਆ। ਇੱਧਰਲੇ ਪਾਸੇ ਥੱਲੇ ਇੱਕ ਹੋਰ ਗੋਦਾਮ ਬਣਿਆ ਵਾ, ਜਿੱਥੇ ਉਹ ਸਾਰੇ ਟੀਨ ਪਏ ਆ। ਤੇ ਉਸ ਤੋਂ ਬਾਅਦ ਮੋਦੀ ਖਾਨੇ ਤੋਂ ਬਾਅਦ ਹੁਣ ਅਸੀਂ ਚੱਲੇ ਆ ਜੀ ਸਿੱਧਾ ਹੀ ਕਮਰਿਆਂ 'ਚ। ਤੇ ਆਹ ਜਿਹੜਾ ਬਾਜ਼ਾਰ ਅਸੀਂ ਵੇਂਹਦੇ ਵੇਂਹਦੇ ਜਾਂਦੇ ਆ। ਤੇ ਵਧੀਆ, ਮਤਲਬ ਵਧੀਆ ਦਿਨ ਲੰਘ ਗਏ, ਜਿੰਨੇ ਵੀ ਸਾਡੇ ਦਿਨ ਸੀ ਨਾ, ਬਹੁਤ ਸੋਹਣੇ ਲੰਘ ਗਏ ਸਾਡੇ। ਬੜੀ ਵਧੀਆ ਯਾਤਰਾ ਹੋ ਗਈ ਸਾਡੀ। ਤੇ ਹੁਣ ਆਪਾਂ ਜਾ ਰਹੇ ਆਂ ਕਮਰੇ 'ਚ। ਤੇ ਉਸ ਤੋਂ ਬਾਅਦ ਅਸੀਂ ਹੁਣ ਚੱਲੇ ਆਂ ਜੀ ਫੇਰ ਸੱਚਖੰਡ ਸਾਹਿਬ। ਤੇ ਮਗਰ ਅੱਧੇ ਤੇ ਚੱਲ ਹੋਰ ਆ, ਅੱਧਾ ਸਾਡਾ ਟੱਬਰ ਆ। ਤੇ ਅਸੀਂ ਇਹ ਸਾਰੇ ਜਣੇ ਕਹਿੰਦੇ ਆ ਵੀ ਆਪਾਂ ਇੱਕ ਯਾਦਗਾਰੀ ਫੋਟੋ ਖਿਚਵਾਉਣੀ ਆ ਉੱਥੇ ਅੰਦਰ ਸੱਚਖੰਡ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਹੁਣ ਸਾਰੇ ਜਣੇ ਜਾਂਦੇ ਆ ਜੀ ਅਸੀਂ ਸੱਚਖੰਡ ਗੁਰਦੁਆਰਾ ਸਾਹਿਬ ਫੋਟੋ ਲਵਾਉਣ ਯਾਦਗਾਰੀ। ਤੇ ਬਾਕੀ ਇੱਥੋਂ ਆਉਣ ਨੂੰ ਜੀਅ ਤੇ ਨਹੀਂ ਕਰਦਾ, ਪਰ ਜਾਣਾ ਤੇ ਪੈਣਾ ਹੀ ਆ, ਹਨਾ? ਜੀ ਨਹੀਂ ਨਾ ਕਰਦਾ। ਸਾਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਕਿੰਨੇ ਦਿਨ ਲੰਘ ਗਏ ਏਦਾਂ ਹੀ ਹੱਸਦੇ ਖੇਡਦੇ। ਆਹੋ, ਇੱਥੇ ਨਾ ਮੰਮੀ ਮੇਰੀ ਨੂੰ ਰੋਟੀਆਂ ਪਕਾਉਣੀਆਂ ਪਈਆਂ, ਨਾ ਕੋਈ ਟੈਨਸ਼ਨ, ਨਾ ਸਬਜ਼ੀ ਧਰਨੀ ਪਈ, ਕਿਉਂਕਿ ਲੰਗਰ ਪ੍ਰਸ਼ਾਦਾ 24 ਘੰਟੇ ਚੱਲਦਾ।
ਸਬਜ਼ੀ ਧਰਨੀ ਪਵੇ।
ਤੇ ਵੈਸੇ ਵੀ ਮੌਸਮ ਬਹੁਤ ਵਧੀਆ, ਕੋਈ ਗਰਮੀ ਨਹੀਂ ਆ, ਤੇ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ ਮਾਹੌਲ ਤੇ ਬੜੇ ਸੋਹਣੇ ਸੋਹਣੇ ਦਿਨ ਲੰਘੇ ਸਾਡੇ।
ਤੇ ਬਾਕੀ ਜਿਹੜਾ 10 ਦਿਨ ਇਸ ਤਰ੍ਹਾਂ ਲੰਘ ਗਏ ਸਾਡੇ ਤੇ ਕੱਲ੍ਹ ਨੂੰ ਅਸੀਂ ਟ੍ਰੇਨੇ ਬਹਿ ਜਾਣਾ ਵਾ।
ਦਿਨ ਵੇਲਾ ਏਦਾਂ ਹੀ
ਤੇ ਅਸੀਂ ਜਿਹੜਾ ਵਾ ਦੁਬਾਰਾ ਉਹ ਆ ਗਏ ਆ ਜੀ ਸੱਚਖੰਡ ਗੁਰਦੁਆਰਾ ਸਾਹਿਬ, ਜੋ ਕਿ ਘਰ ਦੇ ਕਹਿੰਦੇ ਸੀ ਵੀ ਆਪਾਂ ਜਿਹੜੀ ਆ ਫੋਟੋ ਕਰਾਉਣੀ ਆ ਸਾਰਿਆਂ ਨੇ। ਤੇ ਹੁਣ ਹੌਲੀ ਹੌਲੀ ਘਰ ਦੇ ਸਾਰੇ ਇਕੱਠੇ ਹੋਣਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੇ ਕਿਹੜੇ ਜਾਣੇ ਅਸੀਂ ਫੋਟੋ ਲੱਗੇ ਕਰਾਉਣ। ਅੱਜ ਜਿੰਨਾ ਟੱਬਰ ਖਲੋਤਾ ਨਾ, ਸਾਰਾ ਫੋਟੋ ਲਵਾਉਣ ਲਈ ਖਲੋਤਾ ਵਾ, ਪਰ ਹਜੇ ਵੀ ਕਈ ਜਿਹੜੇ ਆ ਉਹ ਚੱਜ ਨਾਲ ਖਲੋਣ ਨਹੀਂ ਡਏ। ਆ ਵੇਖੋ, ਤੁਸੀਂ ਵੇਖ ਸਕਦੇ ਵੀ ਮੈਂ ਮਸਾਂ ਹੀ ਖਿਲਾਰੇ ਆ ਤੇ ਇੱਕਦਮ ਭੱਜ ਜਾਂਦੇ ਆ ਇਹ। ਜਿਹੜੀ ਫੋਟੋ ਆ ਉਹ ਖਿੱਚੀ ਗਈ ਆ, ਪਰ ਆਈ ਹਨੇਰੇ 'ਚ ਕਾਲੀ ਜਿਹੀ ਆ। ਤੇ ਹੁਣ ਆਪਾਂ ਚੱਲਦੇ ਆ ਇੱਕ ਵਾਰੀ ਮੱਥਾ ਟੇਕਣ ਤੇ ਫਿਰ ਆਪਾਂ ਚੱਲਦੇ ਆ ਜੀ ਪ੍ਰਸ਼ਾਦਾ ਛਕਣ। ਤੇ ਇਧਰੋਂ ਜਿਹੜੀਆਂ ਸੰਗਤਾਂ ਜਿਸ ਤਰ੍ਹਾਂ ਲਾ ਲਓ ਵੀ ਆਪਾਂ ਨੂੰ ਉਹ ਸੇਵਾ ਭੇਜਦੀਆਂ ਵਾ, ਉਹਨਾਂ ਦੀ ਜਿਹੜੀ ਪਰਚੀ ਕਟਵਾਈ ਜਾਂਦੀ ਆ। 100 ਰੁਪਏ ਦੇ ਨਾਲ ਜਿਹੜਾ ਵਾ ਉਹ ਇਕੱਲੀ ਬਾਬੇ ਰਸੀਦ ਦਿੰਦੇ ਆ ਤੇ 200 ਰੁਪਏ ਦੇ ਨਾਲ ਜਿਹੜਾ ਵਾ ਉਹ ਨਾਲ ਸਰੋਪਾ ਤੇ ਨਾਲ ਪ੍ਰਸ਼ਾਦ। ਤੇ ਜਿਹੜੀ ਇਕੱਲੀ 100 ਦੀ ਆ ਪਰਚੀ, ਉਹਦੇ ਨਾਲ ਪ੍ਰਸ਼ਾਦ ਕਿੰਨੇ ਪੈਕਟ? ਇੱਕ ਪੈਕਟ। ਤੇ ਜਿਹੜਾ ਪ੍ਰਸ਼ਾਦ ਆ ਉਹ ਮਿਲ ਜਾਂਦਾ ਵਾ। ਤੇ ਪਰਚੀਆਂ ਹੈਗੀਆਂ ਸੀ ਤਿੰਨ ਆਪਣੇ ਕੋਲ।
ਪ੍ਰਸ਼ਾਦ ਮਿਲੇ ਤਿੰਨ।
ਤੇ ਪ੍ਰਸ਼ਾਦ ਵੀ ਮਿਲੇ ਆ ਤਿੰਨ ਤੇ ਇੱਕ ਮਿਲਿਆ ਸਰੋਪਾ। 100-100 ਵਾਲੇ ਜਿਹੜੇ ਆ ਸੇਵਾਦਾਰ ਉਹ ਦੋ ਜਣੇ ਸੀ ਤੇ 200 ਵਾਲਾ ਇੱਕ ਸੀ। ਤੇ ਆਹ ਆਪਾਂ ਗੁਰੂ ਘਰੇ ਤੁਹਾਡੀ ਹਾਜ਼ਰੀ ਲਵਾਤੀ ਆ, ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਤੇ ਜਿਹੜਾ ਆਪਾਂ ਨੂੰ ਪ੍ਰਸ਼ਾਦ ਮਿਲਿਆ ਵਾ ਉਹ ਤੁਹਾਡੇ ਘਰੇ ਮੈਂ ਪਹੁੰਚਾ ਦੂੰਗਾ ਆਪੇ। ਤੇ ਅਸੀਂ ਆ ਗਏ ਆ ਜੀ ਹੁਣ ਸੱਚਖੰਡ ਸਾਹਿਬ ਤੋਂ ਮੱਥਾ ਟੇਕ ਕੇ ਆਹ ਵੀਰ ਤੋਂ ਅੱਜ ਪੀਜ਼ਾ ਖਾਣ। ਤੇ ਇਹ ਵੀਰ ਨੂੰ ਕਿਹਾ ਵਾ ਵੀ ਦੋ ਜਿਹੜੇ ਛੋਟੇ ਆ ਉਹ ਪੀਜ਼ੇ ਕਰ ਦੇ। ਤੇ ਆਹ ਅਸੀਂ ਚਾਰੇ ਜਣੇ ਲੱਗੇ ਆ ਜੀ ਹੁਣ ਅਸੀਂ ਪੀਜ਼ਾ ਖਾਣ। ਤੇ ਨਾਲ ਮੇਰਾ ਇਰਾਦਾ ਕੋਈ ਠੰਡਾ ਠੁੰਡਾ ਲੈ ਲਈਏ, ਲਾਗੇ ਦੁਕਾਨ ਵੀ ਹੈਗੀ ਆ। ਤੇ ਲਓ ਜੀ, ਮਹਾਰਾਸ਼ਟਰ ਦੀ ਧਰਤੀ ਤੇ ਬਹਿ ਕੇ ਅਸੀਂ ਲੱਗੇ ਆ ਪੀਜ਼ਾ ਖਾਣ। ਤੇ ਇਹ ਪਹਿਲੀ ਵਾਰੀ ਮਹਾਰਾਸ਼ਟਰ ਦੀ ਧਰਤੀ ਤੇ ਬਹਿ ਕੇ ਅਸੀਂ ਪੀਜ਼ਾ ਲੱਗੇ ਖਾਣ। ਤੇ ਬਹੁਤ ਸਵਾਦ ਲੱਗਣ ਡਿਆ ਵੇਖਣ ਨੂੰ। ਬਾਕੀ ਭੁੱਖ ਲੱਗੀ ਸੀ ਤੇ ਅੱਜ ਖਾ ਕੇ ਵੇਹਨੇ ਆ ਭਲਾ ਵੀ ਕਿੱਦਾਂ ਦਾ ਬਣਾਉਂਦੇ ਆ ਟੇਸਟ। ਪੀਜ਼ਾ ਅਸੀਂ ਖਾਧਾ, ਪੀਜ਼ਾ ਵਧੀਆ ਸੀ, ਥੋੜ੍ਹਾ ਜਿਹਾ ਤਿੱਖਾ ਸੀ, ਬਾਕੀ ਪੀਜ਼ਾ ਸਵਾਦ ਸੀ। ਤੇ ਹੁਣ ਆਪਾਂ ਚੱਲੇ ਆਂ ਜੀ ਸਾਰੇ ਜਣੇ ਕਮਰੇ 'ਚ। ਤੇ ਲਓ ਜੀ, ਜਿੱਦਾਂ ਕਿ ਤੁਸੀਂ ਵੇਖਿਆ ਅੱਜ ਦੀ ਦਿਹਾੜੀ ਦਾ ਜਿਹੜਾ ਹੈਗਾ ਸੀ ਗੋਬਿੰਦ ਬਾਗ ਸਾਹਿਬ, ਉੱਥੋਂ ਤੁਹਾਨੂੰ ਦਰਸ਼ਨ ਕਰਾਏ ਤੇ ਇੱਕ ਗੁਰਦੁਆਰਾ ਸਾਹਿਬ ਨਵਾਂ ਵਿਖਾਇਆ ਤੇ ਸੱਚਖੰਡ ਸਾਹਿਬ ਤੋਂ ਇੱਕ ਵਾਰ ਨਹੀਂ ਦੋ ਵਾਰੀ ਹੋ ਕੇ ਆ ਗਏ। ਤੇ ਇਹ ਸੰਗਤਾਂ ਆਪਾਂ ਨੂੰ ਮਿਲੀਆਂ ਸੀ ਜੀ, ਇਹ ਚੰਡੀਗੜ੍ਹ ਤੋਂ ਆਏ ਆ ਤੇ ਸਾਨੂੰ ਇੱਥੇ ਬੈਠੇ ਮਿਲੇ ਤੇ ਇਹਨਾਂ ਨੂੰ ਵੀ ਆਪਾਂ ਵਲੌਗ ਦੇ ਵਿੱਚ ਲੈ ਲਿਆ। ਤੇ ਇਹੀ ਆਪਣਾ ਅੱਜ ਦਾ ਵਲੌਗ, ਚੰਗਾ ਲੱਗਾ ਤਾਂ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ।